ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ। ਤੇ ਅੱਜ ਹੈਗਾ ਸੰਡੇ, ਤੇ ਵੈਸੇ ਵੀ ਸੰਡੇ ਨੂੰ ਆਪਾਂ ਕੁਕਿੰਗ ਤੁਹਾਨੂੰ ਪਤਾ ਆਪ ਕਰਦੇ ਹਾਂ। ਤੇ ਅੱਜ ਤਾਂ ਬਹੁਤ ਹੀ ਖਾਸ ਕੁਕਿੰਗ ਕਰਨੀ, ਕਿਉਂਕਿ ਬਹੁਤ ਖਾਸ ਮਹਿਮਾਨ ਆਏ ਹੋਏ ਹੈ, ਠੀਕ ਹੈ। ਤੇ ਉਹਨਾਂ ਮਹਿਮਾਨਾਂ ਦੇ ਨਾਲ ਤੁਹਾਨੂੰ ਮਿਲਾਉਂਗੀ, ਹਲੇ ਉਹ ਉੱਠੇ ਨਹੀਂ, ਤੇ ਜਦੋਂ ਉੱਠਦੇ ਆ ਉਦੋਂ ਤੱਕ ਮੈਂ ਕਾਫੀ ਸਾਰੀ ਕੁਕਿੰਗ ਕਰਨੀ ਹੈ। ਤੇ ਕਾਫੀ ਸਾਰੀ ਤਾਂ ਨਹੀਂ, ਇਨ ਦਾ ਸੈਂਸ ਮਤਲਬ ਬ੍ਰੇਕਫਾਸਟ ਬਣਾਉਣਾ, ਪਹਿਲਾਂ ਆਪਦਾ ਬਣਾਵਾਂਗੇ, ਫਿਰ ਬੱਚਿਆਂ ਲਈ ਬਣਾਵਾਂਗੇ। ਤੇ ਬੱਚੇ ਆਏ ਹੋਏ ਨੇ ਤਾਂ ਫਿਰ ਤਾਜ਼ਾ ਮੱਖਣ ਵੀ ਕੱਢਣਾ ਜ਼ਰੂਰੀ ਸੀ, ਹਨਾ। ਬਾਕੀ ਤਾਂ ਸਾਰੀ ਤਿਆਰੀ ਕਰਕੇ ਆਪਾਂ ਰੱਖ ਮੂਲੀਆਂ ਵਾਲੇ ਪਰੌਂਠੇ, ਮੱਖਣ ਤੇ ਦਹੀਂ ਤੇ ਨਾਲ ਡੇਲਿਆਂ ਦਾ ਅਚਾਰ। ਮੱਖਣ ਵੀ ਬਣ ਗਿਆ। ਪਾਪਾ ਨੂੰ ਦੇ ਦਈਏ। ਲਓ ਜੀ, ਆਪਾਂ ਘਰਦਿਆਂ ਨੂੰ ਤਾਂ ਸਾਰਿਆਂ ਨੂੰ ਖਵਾਤਾ, ਤੇ ਹੁਣ ਮਹਿਮਾਨਾਂ ਵਾਸਤੇ ਬਣਾਵਾਂਗੇ ਆਪਾਂ ਆਲੂ ਵਾਲੇ ਪਰੌਂਠੇ। ਪਹਿਲਾਂ ਆਪਾਂ ਆਲੂ ਵਾਲੇ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਸੈਮੀ ਕੁੱਕ ਕਰਕੇ ਰੱਖ ਲਾਂਗੇ ਤਾਂ ਕਿ ਜਦੋਂ ਉਹ ਮਹਿਮਾਨ ਟੇਬਲ ਤੇ ਬੈਠਣ, ਨਾਲ ਦੀ ਨਾਲ ਆਪਾਂ ਉਹਨਾਂ ਨੂੰ ਗਰਮ ਗਰਮ ਦੇ ਸਕੀਏ। ਨਹੀਂ ਤਾਂ ਜੇ ਆਪਾਂ ਪਹਿਲਾਂ ਬਣਾ ਕੇ ਰੱਖ ਦਿੰਦੇ ਹਾਂ ਨਾ, ਹੋਰ ਹੀ ਪਿਲਪਿਲੇ ਜਿਹੇ ਹੋ ਜਾਂਦੇ ਨੇ। ਤਾਂ ਆਲੂ ਵਾਲੇ ਪਰੌਂਠੇ ਆਪਾਂ ਸੈਮੀ ਕਰਕੇ ਰੱਖ ਲੈਂਦੇ ਹਾਂ। ਲਓ, ਥੱਪ ਕੇ ਦੇਖ ਲੈਣੀ ਹੈ, ਨਹੀਂ ਤਾਂ ਫਿਰ ਦੋ ਜੋੜ ਦੂੰਗੀ। ਬਣ ਗਈ, ਬਣ ਜਾਣੇ ਆ ਪੋਲੇ ਪੋਲੇ ਜਿਹੇ ਹੱਥ ਨਾਲ। ਨਹੀਂ ਨਹੀਂ, ਮੈਂ ਬਸ ਸੈਮੀ ਕੁੱਕ ਕਰਕੇ ਰੱਖ ਦੇਣੇ ਆ। ਹਾਂ। ਲਓ ਜੀ, ਸੈਮੀ ਕੁੱਕ ਕਰਕੇ ਆਪਾਂ ਇਹਦੇ 'ਚ ਬਿਨਾਂ ਘਿਓ ਲਾਏ ਆਪਾਂ ਪਲੇਟ ਦੇ ਵਿੱਚ ਰੱਖੀ ਜਾਣਾ, ਪੋਣਾ ਵਿਛਾ ਕੇ ਪਰੌਂਠਿਆਂ ਨੂੰ। ਤੇ ਜਦੋਂ ਆ ਕੇ ਉਹ ਟੇਬਲ ਤੇ ਬੈਠਣਗੇ, ਉਦੋਂ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਦੁਬਾਰਾ ਕੁੱਕ ਕਰ ਦਾਂਗੇ। ਦੇਖੋ ਤੁਸੀਂ, ਫਿਰ ਮਹਿਮਾਨ ਵੀ ਹੈਰਾਨ ਹੋ ਜਾਂਦੇ ਆ ਵੀ ਇੰਨੇ ਜਣਿਆਂ ਨੂੰ ਫਟਾਫਟ ਰੋਟੀ ਕਿਵੇਂ ਆ ਰਹੀ ਹੈ, ਏਡੀ ਜਲਦੀ ਜਲਦੀ ਪਰੌਂਠੇ ਕਿਵੇਂ ਬਣ ਰਹੇ ਨੇ। ਠੀਕ ਹੈ, ਇਹ ਫਾਰਮੂਲਾ ਤੁਹਾਡੇ ਬਹੁਤ ਕੰਮ ਆਉਂਦਾ ਹੈ। ਤੇ ਇਹ ਆਪਾਂ ਜਦੋਂ ਨਾ ਮਹਿਮਾਨ ਆਏ ਹੋਣ ਤੇ ਮਹਿਮਾਨ ਜਦ ਤੱਕ ਨਹਾਉਂਦੇ ਨਹੁੰਦੇ ਆ, ਉਦੋਂ ਤੱਕ ਫਟਾਫਟ ਤਿਆਰੀ ਕਰਕੇ ਰੱਖ ਲਓ ਆਪਣੀ। ਤੇ ਬਸ ਫਿਰ ਤੁਸੀਂ ਫ੍ਰੀ ਜਿਹੇ ਹੋ ਕੇ ਕਿਚਨ ਕੁਚਨ ਆਪਣੀ ਉਦੋਂ ਪਹਿਲਾਂ ਸਾਫ਼ ਕਰ ਲਓ, ਰਸੋਈ ਟਿੱਚ ਕਰ ਲਓ। ਬਸ ਫਿਰ ਤਵਾ ਧਰੋ, ਘਿਓ ਲਾਓ ਤੇ ਫੜਾਈ ਜਾਓ।
ਮਹਿਮਾਨਾਂ ਦਾ ਟੇਬਲ ਲੱਗ ਗਿਆ, ਠੀਕ ਹੈ। ਬਾਕੀ ਨਾਲ ਦੀ ਨਾਲ ਪਰੌਂਠੀਆਂ ਆ ਜਾਣਗੀਆਂ, ਦਹੀਂ, ਮੱਖਣ ਤੇ ਨਾਲ ਚੂਰੀ ਬਣਾਈ ਹੈ ਮਿੱਠੀ ਆਪਾਂ ਮਿੱਠੇ 'ਚ। ਲਓ ਜੀ, ਸਾਰੇ ਹੋ ਗਏ ਰੈਡੀ? ਲਓ ਜੀ, ਮਿਲੋ ਸਾਡੇ ਸੋਹਣੇ ਸੋਹਣੇ ਮਹਿਮਾਨ, ਪਿਆਰੇ ਪਿਆਰੇ, ਹਨਾ। ਇਹ ਹੈਗੇ ਜੀ ਇਸ ਕਾਕੇ ਦੇ, ਫਿਰ ਤੂੰ ਇੰਟਰੋਡਕਸ਼ਨ ਵੀ ਦੇ ਦੇ ਆਪਦੇ ਦੋਸਤਾਂ ਦੀ। ਹਾਂ ਬਈ, ਦੱਸੀਂ ਕੇਰਾਂ, ਨਾਂ ਤਾਂ ਦੱਸ।
ਰਾਜਵਿੰਦਰ ਸਿੰਘ, ਮੈਂ ਸੰਨੀ ਕਹਿਣ ਲੱਗਿਆ ਸੀ। ਇਹ ਰਾਜਵਿੰਦਰ ਸਿੰਘ ਫਰੀਦਾਬਾਦ ਤੋਂ।
ਓਕੇ।
ਕਰਨਪਾਲ ਸਿੰਘ ਦਸੂਹਾ।
ਓਕੇ। ਇਹ ਤਾਂ ਜਾਣਦੇ ਆ।
ਗਗਨ ਸਿੰਗਲਾ ਇਹ ਹੈਗਾ।
ਫੋਟੋਆਂ ਸਾਰੀਆਂ ਤੇਰੀ ਗਗਨ ਦਾ।
ਗਗਨ ਸਿੰਗਲਾ ਸਰਦੂਲਗੜ੍ਹ ਤੋਂ।
ਹਾਂ।
ਪਾਰਟੀ ਜੀ ਹੋ ਰਹੀ ਸੀ ਨਾ, ਫੇਅਰਵੈਲ ਪਾਰਟੀ ਸੀ, ਕੀ ਸੀਗਾ ਉਹਦੇ ਵਿੱਚ ਮੈਨੂੰ ਵੀ ਪਿੱਛੋਂ ਬਹੁਤ ਆਇਆ ਨਾ, ਮੈਂ ਇਹਨੂੰ ਕਹਿ ਰਹੀ ਆ, ਮੈਂ ਕਿਹਾ ਉਹਨੂੰ ਜਿਹੜਾ ਤੇਰਾ ਅਗਲਾ ਹੋਇਆ ਨਾ ਰੂਮਮੇਟ ਗਗਨ, ਉਹਨੂੰ ਨਾਲ ਹੀ ਰੱਖੀਂ, ਉਹਨੂੰ ਗੁੱਸਾ ਆ ਜਾਂਦਾ ਹੈ।
ਆਹੋ, ਮੈਨੂੰ ਫੋਨ ਆਇਆ।
ਮੈਂ ਕਿਹਾ ਉਹਨੂੰ ਗੁੱਸਾ ਆ
ਸਾਡੇ ਘਰ ਦੇ ਵੀ ਇਹੀ ਕਿਹਾ।
ਮੈਂ ਅਸੀਂ ਕਿਹਾ ਗਗਨ ਨੂੰ ਫੜ ਕੇ ਰੱਖੋ।
ਨਹੀਂ, ਕੋਈ ਗੁੱਸਾ ਨਹੀਂ ਆਉਂਦਾ, ਕੁਛ ਤੇ ਵੀ ਹੁੰਦਾ।
ਲਓ ਜੀ, ਇਹ ਸਾਰੇ ਇੰਨੇ ਸਾਰੇ ਨਵੇਂ ਨਵੇਂ ਡਾਕਟਰ ਬਣੇ।
ਤੇ ਮੈਂ ਡਾਕਟਰਾਂ ਦੀ ਦਾਦੀ।
ਵੈਸੇ ਇੱਕ ਚੀਜ਼ ਹੈ, ਜਿਹੜਾ ਲਾਈਫ ਦੇ ਵਿੱਚ ਨਾ ਹਰ ਕੰਮ ਕਰਕੇ ਦੇਖਣਾ ਚਾਹੀਦਾ।
ਤੁਹਾਡੇ ਜਿੱਥੇ ਕਿੱਧਰ ਹੋ ਗਿਆ ਇਹਨੂੰ ਕਰੀ।
ਉਹ ਹੋਇਆ ਨਾ, ਉਹਦੇ ਨਾਲ ਪਤਾ ਨਹੀਂ ਤੁਸੀਂ ਕਿੰਨਾ ਸਿੱਖਿਆ ਹੋਊਗਾ ਜ਼ਿੰਦਗੀ 'ਚ, ਹੈ ਜੀ?
ਆਹੀ ਅਸੂਲ ਤੇ ਚੱਲਦੇ ਰਹੇ ਆ ਬਸ 5 ਸਾਲ। ਕੋਈ ਤਾਂ ਕੋਈ ਛੱਡੇ ਹੀ ਨਹੀਂ ਕੰਮ, ਸਾਰਿਆਂ ਤੇ ਟਿੱਕ ਲਾਤੀ।
ਸਾਰਾ ਕੁਝ ਸਿੱਖ ਕੇ ਜਾ।
ਪਰ ਇਹ ਹੈ ਵੀ ਅਖੀਰ ਅਲਟੀਮੇਟਲੀ ਉਹ ਤੋਂ ਸਿੱਖਣਾ ਚਾਹੀਦਾ।
ਇਹ ਪਤਾ ਕੀ ਕਰਦਾ ਹੁੰਦਾ? ਇਹ ਨਾ ਉਹ ਲਿਆਇਆ ਇੱਕ, ਇਹਨੂੰ ਨਾ ਉਹ ਲਿਆ ਤਾ, ਉਹ ਜਿਹੜਾ ਹੁੰਦੇ ਨੇ ਸਕੇਟਰ ਜਿਹਾ ਹੁੰਦਾ।
ਪਰ ਹੁਣ ਅੱਗੇ ਤੋਂ ਸਿਆਣੇ।
ਸਕੇਟਬੋਰਡ।
ਹਾਂ, ਸਕੇਟ ਬੋਰਡ ਉਹ ਲਿਆ ਤਾ। ਤੇ ਜੀ ਇਹ ਗਿਆ, ਮੈਂ ਚੜ੍ਹ ਕੇ ਇੱਥੋਂ, ਉੱਥੋਂ ਬੱਸ ਆਉਂਦੀ ਸੀ ਇਹਦੀ ਸਕੂਲ ਦੀ, ਛੋਟਾ ਜਿਹਾ ਹੁੰਦਾ ਸੀ।
ਇਹ ਕੁਝ ਵੀ ਹੋਇਆ ਸੀਗਾ?
ਹੈਂ?
ਇਹ ਤਾਂ ਮੈਨੂੰ ਤਾਂ ਕਦੇ ਸੁਣਾਈ ਨਹੀਂ।
ਆਹੋ, ਲੈ ਤੈਨੂੰ ਦੱਸਦੇ ਆ, ਤੂੰ ਭੁੱਲ ਗਿਆ।
ਦਾਦੀ ਨਾਲ ਬਥੇਰੇ ਐਪੀਸੋਡ।
ਮੈਂ ਉਹਦੇ ਤੇ ਚੜ੍ਹ ਕੇ ਗਿਆ, ਬਸਤਾ ਮੈਂ ਇਹਦਾ ਫੜਿਆ ਹੋਇਆ ਤੇ ਉੱਥੇ ਅਸੀਂ ਆ ਗਏ। ਉਹ ਇਹਦੀ ਬੱਸ ਆ ਰਹੀ ਸੀ ਉੱਧਰੋਂ। ਫਿਰ ਇਹਨੇ ਜੀ ਸਕੇਟ ਜਿਹਾ ਉਹ ਐਂ ਰੱਖਿਆ, ਫਿਰ ਉਹਦੇ ਤੇ ਐਂ ਪੈਰ ਧਰ ਕੇ ਐਂ ਖੜ੍ਹ ਕੇ ਦੇਖ ਰਿਹਾ ਵੀ ਸਕੂਲ ਬੱਚੇ ਦੇਖ ਰਹੇ ਨੇ ਕਿ ਨਹੀਂ, ਮੇਰੇ ਕੋਲ ਤਾਂ ਸਕੇਟ ਹੈ। ਐਂ ਬੜਾ ਪੋਜ਼ ਜਿਹਾ ਮਾਰ ਕੇ ਐਂ ਝਾਕ ਰਿਹਾ, ਝਾਕੀ ਗਿਆ, ਝਾਕੀ ਗਿਆ, ਬੱਸ ਆ ਗਈ, ਸਕੇਟ ਉੱਥੇ ਛੱਡਿਆ। ਚੜ੍ਹ ਕੇ ਬੱਸ 'ਚ, "ਦਾਦੀ ਜੀ," ਮੈਂ ਕਿਹਾ, "ਚੱਕ ਕੇ ਲੈ ਜਾਓ ਇਹਨੂੰ।"
ਇੱਕ ਸਾਡੇ ਨਾ ਇਹਦੀ ਬੱਸ ਹਮੇਸ਼ਾ ਸਾਡੇ ਇੱਥੇ ਗੇਟ ਤੇ ਆਉਂਦੀ ਸੀਗੀ, ਕਿਉਂਕਿ ਚੌਂਕ ਦੇ ਵਿੱਚ ਹੀ ਘਰ ਆ ਆਪਣਾ ਨਾ। ਤੇ ਸਾਰੇ ਬੱਚਿਆਂ ਦੀਆਂ ਦਾਦੀਆਂ ਜਿਹੜੀਆਂ ਦੂਰ ਨੇੜੇ ਘਰ ਸੀ ਜਿਹਨਾਂ ਦੇ ਨਾ, ਉਹਨਾਂ ਛਤਰੀਆਂ ਲੈ ਕੇ ਆਉਂਦੇ ਸੀ ਸਰਦੀ ਗਰਮੀਆਂ 'ਚ। ਤੇ ਹੁਣ ਇਹਦਾ ਵੀ ਜੀ ਕਰਦਾ ਸੀ ਮੈਨੂੰ ਵੀ ਛਤਰੀ ਲੈ ਕੇ ਆਓ। ਦਾਦੀ ਜੀ ਸਾਰੇ ਬੱਚਿਆਂ ਦੀਆਂ ਘਰ ਦੀ ਛਤਰੀਆਂ ਲੈ ਕੇ ਆਉਂਦੇ, ਤੁਸੀਂ ਮੈਨੂੰ ਛਤਰੀ ਨਹੀਂ ਲੈ ਕੇ ਆਉਂਦੇ। ਚਲੋ ਜੀ, ਦਾਦੀ ਖੜੀ ਗੇਟ ਮੂਹਰੇ ਛਤਰੀ ਲੈ ਕੇ ਆਈ।
ਗੇਟ ਦੇ ਮੂਹਰੇ ਉਤਰ ਰਿਹਾ, ਮੈਂ ਛਤਰੀ ਕੀਤੀ ਹੋਈ ਹੈ, ਮੈਂ ਕਿਹਾ ਫੇਰ ਮੈਨੂੰ ਕਹੂਗਾ ਵੀ ਛਤਰੀ ਨਹੀਂ ਲੈ ਕੇ।
ਮੈਂ ਕਿਹਾ ਤੁਸੀਂ ਛਤਰੀ ਕਿਉਂ ਚੱਕੀ? ਕਹਿੰਦੇ ਕਾਕਾ ਕਹਿ ਕੇ ਗਿਆ ਸੀ।
ਬਹੁਤ ਲਾਡ।
ਇੰਨੇ ਲਾਡ ਲੈਂਦੇ ਦਾਦੀਆਂ ਦੇ, ਹਨਾ। ਤੇ ਤੁਹਾਨੂੰ ਐ ਨੇ ਦੱਸਿਆ ਕਦੇ ਵੀ ਜਦੋਂ ਪਲੱਸ 2
ਉਹ ਬਸ ਬਹੁਤ ਦੱਸਦੀਆਂ ਸਟੋਰੀਆਂ, ਇੰਨੀਆਂ ਨਹੀਂ ਦੱਸੀਆਂ ਹੋਈਆਂ ਮੈਂ ਉਹਨਾਂ ਨੂੰ।
ਇੱਕ ਇੱਕ ਇੱਕ
ਪਲੱਸ 2 ਸੀ, ਪਲੱਸ 2 ਚ ਵੀ ਸੀਗਾ ਨਾ ਜਦੋਂ, ਉਦੋਂ ਵੀ ਇਹਦੀ ਦਾਦੀ ਇਹਨੂੰ ਰੋਟੀ ਖਵਾਉਂਦੀ ਸੀ। ਇਹ ਪੱਗ ਬੰਨ੍ਹਦਾ ਹੁੰਦਾ ਸੀ ਸ਼ੀਸ਼ੇ ਮੂਹਰੇ ਖੜ ਕੇ ਤੇ ਇਹਦੀ ਦਾਦੀ ਬੁਰਕੀ ਮਾਰ ਲੈਂਦੀ।
ਆਹੋ।
ਜਦੋਂ ਇਹ ਐਡਮਿਸ਼ਨ ਹੋਈ ਹੈ ਨਾ ਬੇਟਾ,
ਦੱਸੋ, ਤੁਸੀਂ ਤਾਂ ਇਹ ਕਹਿੰਦੇ ਕਿ ਮੈਂ ਤਿਆਰ ਆ, ਤਿਆਰ ਸ਼ਿਆਰ ਹੁੰਦਾ ਸੀਗਾ, ਆਰਾਮ ਨਾਲ, ਤੇ ਮੂੰਹ 'ਚ ਬੁਰਕੀਆਂ ਪੈਂਦੀਆਂ। 15 ਮਿੰਟ ਹੁੰਦੇ ਸੀ ਮੇਰੇ ਕੋਲ ਲਕਸ਼ੇ ਜਾਣ ਵਾਸਤੇ ਸਕੂਲ ਤੋਂ ਆ ਕੇ।
ਸੱਚੀ, ਟਾਈਮ ਇੰਨਾ ਸ਼ਾਰਟ ਹੁੰਦਾ ਸੀ ਨਾ, ਉਧਰੋਂ ਸਕੂਲੋਂ ਆ ਕੇ ਬਸ ਸਿੱਟਣੇ, ਆ ਸਿੱਟਣੇ, ਕੱਪੜੇ ਬਦਲਣੇ, ਓਨੇ ਟਾਈਮ 'ਚ ਹੀ ਇਹਨੇ ਤਿਆਰ ਹੋਣਾ, ਰੋਟੀ ਖਾਣਾ, ਉਦੋਂ ਨੂੰ ਬੱਸ ਆ ਜਾਂਦੀ ਉਹਨਾਂ ਦੀ ਵੈਨ ਜੀ।
10ਵੀਂ ਦੀ ਗੱਲ ਆ, 12ਵੀਂ ਦੀ।
ਤੇ ਫਿਰ ਇੱਕ
ਹੁੰਦਾ ਸੀ।
ਤੁਹਾਡੇ ਚੋਂ ਕੌਣ ਕੌਣ ਲੱਕੀ ਹੈ ਜਿਹਦੇ ਦਾਦੀ ਨਾਨੀ ਹੈਗੀ? ਇਹ ਬਸ ਵੈਰੀ ਗੁੱਡ। ਪਹਿਲਾਂ ਏਦਾਂ ਹੀ ਲਾਡ ਲਏ ਹੋਣੇ। ਇਹ ਵੀ ਕਿਸਮਤ ਨਾਲ ਮਿਲਦੇ ਆ ਇਹ ਲਾਡ। ਹੁਣ ਕਹਿਣ ਨੂੰ ਤਾਂ ਇਹਦੀ ਜਿਹੜੀ ਸਿਸਟਰ ਹੈ ਉਹ ਵੀ ਇਸੇ ਘਰ ਦੀ ਬੇਟੀ ਹੈ ਨਾ, ਤੇ ਪਰ ਹੁਣ ਸਿਚੁਏਸ਼ਨ ਏਦਾਂ ਦੀ ਹੈ ਕਿ ਉਹ ਉੱਥੇ ਰਹਿੰਦੀ ਹੈ, ਉਹਨੇ ਲਾਡ ਉਹਨੇ
ਨਹੀਂ, ਉਹ ਤਾਂ ਮੈਨੂੰ ਕਹਿੰਦੀ ਹੈ, ਇਹਦੀ ਜਿਹੜੀ ਚਾਚਾ ਜੀ ਦੀ ਬੇਟੀ ਹੈ ਨਾ ਛੋਟੀ, ਉਹ ਤਾਂ ਮੈਨੂੰ ਕਹਿੰਦੀ ਹੈ, ਤੁਸੀਂ ਇਹ ਨਿਸ਼ੂ ਵੀਰ ਜੀ ਨੂੰ ਪਿਆਰ ਕਰਦੇ ਹੋ, ਮੈਨੂੰ ਤਾਂ ਜਾਣਦੇ। ਜਦੋਂ ਇਹਨੇ ਸਕੂਲ ਚਲੇ ਜਾਣਾ, ਇਹਦੀ ਅਲਮਾਰੀ ਖੋਲ੍ਹ ਕੇ ਇਹਦੇ ਕੱਪੜੇ ਪਾਉਣੇ, ਐਡੇ ਐਡੇ ਝੋਗਲੇ ਪਾਏ ਆ, ਵੀਰ ਜੀ ਦੇ ਪਾਉ।
ਰੱਖੀ ਹੋਈ ਹੈ ਨਾ ਤੁਸੀਂ?
ਮਾਤਾ ਜੀ, ਮਲਾਈ ਹੈਗੀ ਆ?
ਹੈਗੀ ਹੈ।
ਇਹ ਉਹਨੇ ਜਿਹੜਾ ਗੁਰੰਸ਼ ਨੇ ਐਡ ਆਨ ਕਰ ਲਿਆ, ਉਹਦੇ ਨਾਲ ਔਖਾ ਹੋ ਗਿਆ ਤੁਹਾਡਾ ਕੰਮ, ਹੈਨਾ? ਅੱਛਾ।
ਸਿਲੰਡਰ ਪੈਂਦਾ ਹੁੰਦਾ।
ਠੀਕ ਹੈ।
ਇੱਧਰਲੇ ਪਾਸੇ ਇੱਕ ਹੋਰ ਬੈਗ ਰੱਖ ਦੋ ਉੱਪਰ।
ਓਕੇ ਬੇਟਾ।
ਅੱਜ ਕਿਵੇਂ ਠੀਕ ਹੋ ਗਿਆ?
ਹਾਂ, ਮਾਰਾਂਗੇ, ਮਾਰਾਂਗੇ। ਅੰਮ੍ਰਿਤਸਰ ਜਾਂਦੇ ਰਹੇ, ਮੈਂ ਉੱਥੇ ਪ੍ਰੈਕਟੀਕਲ ਲੈਣ ਜਾਂਦਾ ਰਿਹਾ ਗੁਰੂ ਨਾਨਕ ਯੂਨੀਵਰਸਿਟੀ 'ਚ।
ਕਾਲਾ ਅਫਗਾਨਾ ਸੀ ਨਾ ਪਾਪਾ ਪ੍ਰਿੰਸੀਪਲ? Last posting.
Principal ਕਾਲਾ ਅਫਗਾਨਾ, ਬਟਾਲੇ ਰਹੇ ਮੈਂ।
ਅੱਛਾ, ਬਟਾਲੇ। ਹਾਂ, ਹਾਂ, ਉਧਰਲੇ ਕੀਤੀ ਹੈ।
ਬਟਾਲੇ ਜਿਹੜੇ ਉੱਥੇ ਹੈਗਾ ਮੇਨ ਬਾਜ਼ਾਰ ਹੈ ਨਾ, ਸਭ ਤੋਂ ਟੌਪ ਦੀ ਸਵੀਟਸ ਦੀ ਦੁਕਾਨ ਹੈ ਉੱਥੇ। ਉਹਦੇ ਉੱਪਰ ਚੁਬਾਰੇ ਸੀ। ਉਹ ਮੇਰਾ ਫਰੈਂਡ ਸੀਗਾ, ਉਹ ਡੀਨ ਉੱਥੇ ਯੂਨੀਵਰਸਿਟੀ 'ਚ, ਉਹਨਾਂ ਦੇ ਵਾਕਫ਼ ਸੀ। ਉਹ ਫਿਰ ਸਾਲ ਉੱਥੇ ਰਿਹਾ, ਉਹ ਉਹਨਾਂ ਦੇ ਫ੍ਰੀ ਰਿਹਾ। ਬਟਾਲੇ ਤੋਂ ਜਾਂਦਾ ਸੀ ਮੈਂ। ਓਕੇ ਬੇਟਾ।
ਓਕੇ।
God bless you.
ਸਾਰੇ ਡਾਕਟਰ ਹੈ।
ਇਹ ਸਾਰੇ ਮੇਰੇ ਪੁੱਤ ਡਾਕਟਰ ਨੇ। ਹਾਂ ਬੇਟਾ।
ਨਾ, ਨਾ,
ਗੁੱਸੇ ਨਾ ਹੋ ਜਾ, ਗੁੱਸਾ ਘੱਟ ਕਰਿਆ ਕਰ।
ਮੈਂ ਨਹੀਂ ਕਰਦਾ।
ਕਰ ਲਿਆ ਕਰ।
ਦਬਦਬਾ ਬਣਿਆ ਰਹਿੰਦਾ ਹੈ। ਇੱਕ ਅੱਧਾ ਬੰਦਾ ਵਿੱਚ ਗੁੱਸੇ ਵਾਲਾ ਹੋਵੇ ਤਾਂ ਥੋੜਾ ਦਬਦਬਾ ਬਣਿਆ ਰਹਿੰਦਾ ਹੈ।
ਇੱਕ ਅੱਧਾ ਬੰਦਾ ਤਾਂ ਦੱਸ ਦੇ।
ਇਹਦੇ ਚ ਗੁੱਸਾ ਕਹਿੰਦਾ ਬਿਲਕੁਲ ਹੀ ਨਹੀਂ, ਹੁਣ ਤਾਂ ਮੈਂ ਕਹਿਤਾ, ਹੁਣ ਤਾਂ ਮੈਂ ਤਾਂ ਕਹਿਤਾ ਬੈਠੀ ਉਦੋਂ ਹੈ ਮੈਨੂੰ ਐ, ਮੈਂ ਕਿਹਾ ਜੇ ਕੋਲੇ ਹੋਇਆ ਨਾ ਗਗਨ ਤੇ ਫਿਰ ਉਹ ਕਹੂਗਾ ਵੀ ਦਾਦੀ ਮੇਰੀ ਉਹ ਕਰਦੀ ਹੈ।
ਫੜਿਓ, ਮੈਂ ਤਾਂ ਮਿਲੀ ਨਹੀਂ ਮੁੰਡਿਆਂ ਨੂੰ।
ਅੱਛਾ।
ਲੈ ਮੇਰੀ ਤਾਂ ਫੋਟੋ ਖਿੱਚ ਦੇ। ਉਹ ਸੱਚ ਚੁੰਨੀ ਹੋਈ ਨਹੀਂ ਹੈ, ਮੈਂ ਤਾਂ
ਆਏ ਹਾਏ।
ਚਲੋ ਹੋ ਗਿਆ, ਮੂਵੀ ਬਣ ਰਹੀ ਹੈ।
ਬਹੁਤੀ ਡਾਕਟਰ, ਸੱਚੇ ਮੈਂ ਡਾਕਟਰਾਂ ਦੀ ਦਾਦੀ ਹੋਈ ਬਣ ਗਈ ਮਾਡਰਨ।
ਇਹ ਮਾਡਰਨ।
ਚੰਗਾ ਜੀ, ਮਿਲਦੇ ਆ।
ਓਏ ਓਏ, ਚੰਗਾ ਜੀ।
ਖੜਨ ਲੱਗ ਗਿਆ ਅੱਡਾ ਮੇਰੇ ਵਾਸਤੇ।
ਹੁਣ ਜਦੋਂ ਤੁਸੀਂ ਆਉਣਾ ਹੁੰਦਾ ਨਾ, ਹਫਤਾ ਪਹਿਲਾਂ ਖੁਸ਼ ਹੋ ਜਾਈਦਾ, ਹਫਤਾ ਬਾਅਦ ਤੁਹਾਡੀਆਂ ਯਾਦਾਂ
ਓਕੇ ਪੁੱਤ ਗਗਨ, ਥੋੜਾ ਜਿਹਾ ਟਾਈਮ ਆਈ ਹੋ।
ਹੈ।
ਆਏਂ ਗੱਲ ਨਹੀਂ ਬਣੀ, ਇਹ ਤਾਂ ਜਸਟ ਹਾਜ਼ਰੀ ਜੀ ਲਵਾਈ ਹੈ ਤੁਸੀਂ।
ਯਾਦ ਆਏ ਕਿ
ਅਗਲੀ ਰੀ ਪਟਿਆਲੇ ਦਾ
ਸੱਚੀ ਰਹਿ
ਮੈਂ ਤਾਂ ਕਿਹਾ ਤੁਹਾਨੂੰ
ਪਟਿਆਲਾ ਟ੍ਰਿਪ ਬਣਾ
ਕੇ ਜਾਓ, ਆਰਾਮ
2 ਦਿਨ ਰੁਕ ਜਾਓ।
ਪਲਾਨ ਕੇ ਆਵਾਂਗਾ।
ਨਾਲ ਰਹਿ ਜਾਓ, ਇੱਕ ਛੁੱਟੀ ਲੈ ਲਓ।
ਚੰਡੀਗੜ੍ਹ।
ਕੱਲ ਤੋਂ ਕਾਨਫਰੰਸ ਆ, ਉੱਥੇ ਜਾਣਾ ਜ਼ਰੂਰੀ।
ਆਹੋ, ਉੱਥੇ ਜਾਣਾ ਕੱਲ।
ਅੱਛਾ, ਨਹੀਂ ਤਾਂ ਹੁਣ ਜਦੋਂ ਅਗਲੀ ਵਾਰੀ ਆਓਗੇ ਹੋਰ ਆਸੇ ਪਾਸੇ ਤਾਂ ਨਾ ਬਣਾ ਕੇ ਆਇਓ, ਬਸ ਇੱਥੇ ਹੀ ਰਹੋ ਮੇਰੇ ਕੋਲ ਹੀ।
ਹਾਂ, ਠੀਕ ਹੈ ਜੀ, ਪਟਿਆਲੇ ਦਾ ਹੀ ਬਣਾ ਕੇ ਆਵਾਂ।
ਹਾਂ ਠੀਕ ਹੈ, ਮੈਂ ਵੀ ਛੁੱਟੀ ਲਊਂ, ਫਿਰ ਆਪਾਂ ਆਰਾਮ ਨਾਲ ਇੱਥੇ ਰਹਾਂਗੇ, ਘਰੇ ਗੱਲਾਂ ਮਾਰਾਂਗੇ, ਕੁਛ ਪਟਿਆਲਾ ਪਟਿਆਲਾ ਘੁੰਮਾਂਗੇ।
ਨਹੀਂ ਨਹੀਂ, ਐ ਨਹੀਂ, ਉਹ ਲੈ ਜਿਓ ਇਹਨਾਂ ਨੂੰ।
ਕਿੱਥੇ?
ਉਹ ਹਿਰਨ ਡੀਅਰ ਪਾਰਕ,
ਕਿ ਰੱਬ ਡੀਅਰ ਪਾਰਕ। ਆਹੋ, ਡੀਅਰ ਪਾਰਕ ਦਿਖਾ ਲੈਣੇ
ਡੀਅਰ ਪਾਰਕ ਵਿਖਾ ਕੇ ਲਿਆਵਾਂਗੇ।
ਇੱਕ ਮੌਂਕੀ ਪਾਰਕ ਵੀ ਹੈ ਇੱਥੇ।
ਆ। ਰੇਤਾ ਰੇਤਾ, ਬਾਂਦਰ ਤੇ ਹਿਰਨ, ਤਿੰਨ ਹੀ ਚੀਜ਼ਾਂ ਨੇ ਉੱਥੇ।
ਚਲੋ ਹੁਣ ਫਿਰ ਲੇਟ ਨਾ ਹੋ
ਇੱਥੇ ਕੋਈ ਬਹੁਤੀ ਚੀਜ਼ ਹੈ
ਚਲੋ
ਫਿਰ ਇੱਥੇ।
ਉਹ ਨਾ
ਆਹੋ, ਚੱਲਦੇ ਆ ਬਸ, ਲੇਟ ਹੋਈ
ਹਾਂ, ਮੂਵੀ ਬਣ ਗਈ।
ਉਵੇਂ ਨਹੀਂ ਹੈ ਬਹੁਤ,
ਜਾਂਦੇ ਆ, 12 ਵੱਜ ਗਏ ਆਪਾਂ ਨੂੰ ਉੱਥੇ ਖੜੇ।
ਚਲੋ ਚਲੋ।
ਪਰ
ਚਲੋ ਠੀਕ ਹੈ ਪੁੱਤ,
ਆਹੋ
ਐ ਵੀ
ਫਿਰ ਉੱਥੇ ਤੁਸੀਂ ਇੱਕ ਵੇਲਾ ਕਰੋਗੇ ਹਨਾ, ਟਾਈਮ ਨਾਲ ਨਿਕਲ ਜਿਓ ਅੱਜ ਵੀ।
ਆਹੋ, ਨਹੀਂ
ਉਹ ਸਭ ਤੋਂ
ਜੀ, ਬਹੁਤ ਵਧੀਆ ਇੱਥੇ।
3 ਕੁ ਵਜੇ, ਹੋਪਫੁਲੀ 3 ਵਜੇ ਨਿਕਲੋਗੇ।
3 ਵਜੇ ਤੱਕ।
ਹਾਂ, 3 ਦਾ ਮਾਰਜਨ ਰੱਖ ਕੇ ਚੱਲੋਗੇ ਨਾ?
ਰਾਤੀ ਉੱਥੇ ਧੁੰਦ ਬਹੁਤ ਜ਼ਿਆਦਾ ਹੁੰਦੀ ਹੈ।
ਹਾਂ, 3 ਦਾ ਮਾਰਜਨ ਰੱਖ ਕੇ ਚੱਲਿਓ।
ਉੱਥੇ ਤਾਂ ਫਿਰ 30 60 ਤੋਂ ਵੀ ਗੱਡੀ ਨਹੀਂ ਚੱਲਦੀ, 30 40 ਦੀ ਚੱਲਦੀ।
ਹਾਂ, ਨਹੀਂ ਨਹੀਂ, ਰਿਸਕ ਨਹੀਂ ਲਿਓ ਬਿਲਕੁਲ ਵੀ। ਅੱਛਾ, ਇਹ ਨਾਲ ਹੀ ਰੱਖਣਾ ਪੈਂਦਾ ਐਮਰਜੈਂਸੀ 'ਚ
ਅੱਛਾ, ਇਹ ਪੁਲਿਸ ਵਾਸਤੇ ਫਾਈਲ ਹੈ।
ਸਟੈਥੋਸਕੋਪ?
ਅੱਛਾ, ਇਹ ਪੁਲਿਸ ਵਾਸਤੇ ਹੈ।
ਆਹ ਤਾਂ ਤੁਸੀਂ ਦੇਖਿਆ ਨਹੀਂ ਸਟੈਥੋਸਕੋਪ ਟੰਗਿਆ ਹੋਇਆ ਜਿਹੜਾ।
ਇਹ ਸਾਰੀਆਂ ਗੱਡੀਆਂ 'ਚ ਰੱਖਿਆ ਹੋਇਆ ਸੀ, ਪਤਾ ਲੱਗਦਾ ਡਾਕਟਰ ਨੇ।
ਅੱਛਾ, ਆਹ ਦੇਖੋ ਤੁਸੀਂ, ਤੁਸੀਂ ਕਾਹਦੇ ਡਾਕਟਰ ਹੋ? ਆਹ ਹੈ ਅਸਲੀ ਡਾਕਟਰ ਜਿਹਨਾਂ ਨੇ ਐਨ ਟੰਗੀ ਹੋਈ ਡਾਕਟਰੀ।
ਇਹ ਚਲਾਨ ਤੋਂ ਬਚਣ ਦੇ ਤਰੀਕੇ ਹੈ।
ਹਾਂ,
ਆਹੋ, ਤਾਂ ਹੀ ਟੰਗਿਆ ਹੋਇਆ ਇੱਥੇ।
ਦੇਖਿਆ ਸਟੈਥੋ ਟੰਗ ਕੇ।
ਅੱਛਾ ਡਾਕਟਰ।
ਠੀਕ ਹੈ। ਉਹ ਸੌਰੀ। ਚਲੋ ਓਕੇ ਬੱਚਿਓ,
ਜਾਣਾ ਇਹਨਾਂ ਨੇ।
ਆਈ ਲੈ ਲੈਣਗੇ, ਆਈਂ ਘੁਮਾ ਲੈਣਗੇ। ਓਕੇ, ਆਈ ਲੈ ਕੇ ਉੱਪਰੋਂ ਦੀ ਘੁਮਾ ਲਓ। ਹਾਂ, ਵਾਹਿਗੁਰੂ। ਸੁੰਨ ਸਰਾਂ ਹੋ ਜਾਂਦੀ ਹੈ, ਰੌਣਕ ਨਾਲ ਘਰ ਭਰਿਆ ਪਿਆ ਸੀ।